ਗੋਰਾ ਮਾਦਾ ਮਾਨ ਗੋਰਾ ਮਾਦਾ ਮਾਨ ਹੈ ਗਣਪਤੀ, ਗੋਰਾ ਮਾਦਾ ਮਾਨ ਹੈ ਗਣਪਤ, ਸ਼ਿਵ ਜੀ ਦਾ ਵਰਦਾਨ ਹੈ ਗਣਪਤ, ਸ਼ਿਵ ਜੀ ਦਾ ਵਰਦਾਨ ਗਣਪਤ। ਪਹਿਲਾਂ ਲੱਡੂਆਂ ਦਾ ਭੋਗ ਲਵਾਈਏ, ਪਹਿਲਾਂ ਲੱਡੂਆਂ ਦਾ ਭੋਗ ਲਵਾਈਏ, ਸਾਰੇ ਕੰਮ ਰਾਸ ਹੋਣਗੇ, ਗਣਪਤੀ ਜੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਰਾਸ ਹੋਣਗੇ, ਗਣਪਤੀ ਜੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਰਾਸ ਹੋਣਗੇ। ਗਣਪਤੀ ਵਰਗਾ ਦੇਵ ਨਾ ਦੂਜਾ, ਗਣਪਤੀ ਵਰਗਾ ਦੇਵ ਨ ਦੂਜਾ, ਗਣਪਤੀ ਵਰਗਾ ਦੇਵ ਨਾ ਦੂਜਾ, ਗਣਪਤ ਵਰਗਾ ਦੇਵ ਨ ਦੂਜਾ, ਸਭ ਤੋਂ ਪਹਿਲੇ ਹੁੰਦੀ ਪੂਜਾ, ਸਭ ਤੋਂ ਪਹਿਲੇ ਹੁੰਦੀ ਪੂਜਾ। कौन कौन पूजा में आया है? पहले ठाकुर के लिए बैठे। ਗਜ ਮੁਖ ਜੀ ਦੇ ਗੁਣ ਸਾਰੇ ਗਾਈਏ, ਗਜ ਮੁਖ ਜੀ ਦੇ ਗੁਣ ਸਾਰੇ ਗਾਈਏ, ਸਾਰੇ ਕੰਮ ਰਾਸ ਹੋਣਗੇ।
ਅੱਜ ਇਹ ਬੰਦੀ ਘਟਨਾ ਜੋ ਧਾਰਮਿਕ ਸਮਾਗਮ ਹੈ, ਕਿਸ ਖੁਸ਼ੀ ਦੇ ਵਿੱਚ ਕੀਤਾ?
ਅੱਜ ਦਾ ਜਿਹੜਾ ਧਾਰਮਿਕ ਸਮਾਗਮ ਆ, ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ, ਬੋਲ ਸ਼ਾਮ ਪਿਆਰੇ ਕੀ ਜੈ, ਖਾਟੂ ਨਰੇਸ਼ ਕੀ ਜੈ। ਅੱਜ ਦਾ ਧਾਰਮਿਕ ਸਮਾਗਮ ਬਾਲਾ ਜੀ ਮੰਦਿਰ ਦੇ ਵਿੱਚ, ਸ਼ਾਮ ਮੰਦਿਰ ਦੇ ਵਿੱਚ ਹਰ ਸਾਲ ਬਹੁਤ ਹੀ ਸ਼ਰਧਾ ਭਾਵਨਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਦੇਵ ਉਠਣੀ ਇਕਾਦਸ਼ੀ, ਸ਼੍ਰੀ ਸ਼ਾਮ ਬਾਬਾ ਦਾ ਖਾਟੂ ਨਰੇਸ਼ ਜੀ ਦਾ ਜਨਮ ਦਿਨ ਹੁੰਦਾ ਹੈ, ਜੋ ਕਿ ਹਰ ਸਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮੰਦਿਰ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਅੱਜ ਦਾ ਇਕੱਠ ਵੀ ਇਹ ਇਸੇ ਸੰਬੰਧ ਦੇ ਵਿੱਚ ਹੈ ਤੇ ਸਾਰੀਆਂ ਸੰਗਤਾਂ ਇਸੇ ਕਰਕੇ ਪਹੁੰਚੀਆਂ। ਤੇ ਵਿਸ਼ਾਲ ਗੋਇਲ ਧੂਰੀ ਤੋਂ ਭਜਨ ਗਾਇਕ ਹੈ, ਤੇ ਜੈ ਸ਼੍ਰੀ ਸ਼ਾਮ।
ਨਹੀਂ ਬਾਬਾ ਜੀ, ਅਹ ਜਿਵੇਂ ਇਹਨਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਪ੍ਰੋਗਰਾਮ ਕੀਤਾ ਗਿਆ ਤੇ ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਸੀ?
ਪਹਿਲਾਂ ਤਾਂ ਮੈਂ ਸਾਰੇ ਮੰਡੀ ਵਾਸੀਆਂ ਨੂੰ ਸ਼੍ਰੀ ਸ਼ਿਆਮ ਬਾਬਾ ਜੀ ਦੇ ਜਨਮ ਦਿਨ ਦੀ ਬਹੁਤ-ਬਹੁਤ ਵਧਾਈ ਦਿੰਦਾ। ਜਿਵੇਂ ਕਿ ਤੁਸੀਂ ਦੇਖਿਆ, ਜਿਵੇਂ ਹੀ ਤੁਸੀਂ ਮੰਦਿਰ ਦੇ ਵਿੱਚ ਐਂਟਰ ਹੋਏ ਹੋ, ਲੋਕਾਂ ਦੀ ਬੜੀ ਹੋਈ ਭੀੜ ਹੈ, ਉਹਨਾਂ ਦੇ ਵਿੱਚ ਜੋਸ਼ ਹੈ। ਇੱਕ ਗੱਲ ਮੈਂ ਇਹ ਵੀ ਦੱਸਣਾ ਚਾਹੂੰਗਾ, ਅਸੀਂ ਇਸ ਵਾਰੀ ਕੋਈ ਕਾਰਡ ਨਹੀਂ ਪ੍ਰਿੰਟ ਕਰਵਾਇਆ, ਕੋਈ ਇਨਵੀਟੇਸ਼ਨ ਨਹੀਂ ਦਿੱਤਾ। ਮਤਲਬ ਲੋਕਾਂ 'ਚ ਇੰਨਾ, ਉਹਨਾਂ ਦੇ ਵਿੱਚ ਆਪ ਹੀ ਇੰਨੀ ਕੁ ਸ਼ਰਧਾ ਹੈ, ਉਹ ਲੋਕ ਮੱਥਾ ਟੇਕਣ ਆ ਰਹੇ ਆ, ਉੱਥੇ ਬੈਠ ਰਹੇ ਆ, ਗੁਣਗਾਨ ਸੁਣ ਰਹੇ ਆ। ਤੁਸੀਂ ਲੰਗਰ ਦੇ ਵਿੱਚ ਵੀ ਦੇਖ ਰਹੇ ਹੋ ਕਿਵੇਂ ਉਹ ਸ਼ਰਧਾ ਮੁਤਾਬਕ ਸੇਵਾ ਵੀ ਕਰ ਰਹੇ ਆ। ਮਤਲਬ ਸਾਰੇ ਹੀ ਸੇਵਕ ਏਦਾਂ ਕਹਿ ਰਹੇ ਆ ਵੀ ਸਾਨੂੰ ਕੋਈ ਸੇਵਾ ਕਰਨ ਦਾ ਮੌਕਾ ਦਿਓ, ਕੋਈ ਲੰਗਰ ਤੇ ਡਿਊਟੀ ਹੈ, ਕੋਈ ਪ੍ਰਸ਼ਾਦ ਤੇ ਡਿਊਟੀ ਹੈ, ਜਾਂ ਅੰਦਰ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਸਾਨੂੰ ਦੱਸੋ। ਤੁਸੀਂ ਉਹਨਾਂ ਦੀ ਸ਼ਰਧਾ ਦੇਖ ਸਕਦੇ ਹੋ।
ਬਾਬਾ ਜੀ, ਅਹ ਅਕਸਰ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਤੁਹਾਡੀ ਜਿਹੜੀ ਸੰਸਥਾ ਇਹਦੇ ਵਿੱਚ ਜ਼ਿਆਦਾਤਰ ਨੌਜਵਾਨ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸ਼ੁਰੂ ਤੋਂ ਹੀ ਜੀ ਬਸ ਇੱਕ ਜੇ ਮੈਂ ਗੱਲ ਕਰਾਂ, ਤਾਲੀ ਸੰਕੀਰਤਨ ਤੋਂ ਸ਼ੁਰੂ ਕੀਤਾ ਸੀ, ਚਾਰ ਪੰਜ ਜਾਣੇ ਸੀ ਅੱਗੇ, ਉਹ ਜੁੜਦੇ ਗਏ ਜੁੜਦੇ ਗਏ, ਸਾਰੇ ਯੰਗ ਜਨਰੇਸ਼ਨ ਹੀ ਹੈ ਇਹ। ਬਸ ਕਹਿ ਲਓ ਵੀ ਸਾਰਿਆਂ ਦੇ ਵਿੱਚ ਮਨ ਦੇ ਵਿੱਚ ਸ਼ਰਧਾ ਹੀ ਇੰਨੀ ਕਿ ਸਾਰੇ ਯੂਥ ਹੀ ਹੈ ਇਹਦੇ ਵਿੱਚ। ਹਾਂ, ਬਾਲਾ ਜੀ ਦੀ ਕਿਰਪਾ ਹੈ, ਬਾਕੀ ਸ਼ਾਮ ਬਾਬਾ ਜੀ ਦੀ ਕਿਰਪਾ ਹੈ।
ਜੀ, ਇਸ ਸਮਾਗਮ ਨੂੰ ਕਰਵਾਉਣ ਲਈ ਸਭ ਤੋਂ ਵੱਡਾ ਯੋਗਦਾਨ ਜਾਂ ਸਹਿਯੋਗ ਕਿਸ ਦਾ ਮੰਨਦੇ ਹੋ?
ਦੇਖੋ ਜੀ, ਸਹਿਯੋਗ ਤਾਂ ਸਾਰਿਆਂ ਦਾ ਹੀ ਹੈ, ਮੰਡੀ ਵਾਸੀਆਂ ਦਾ ਵੀ ਹੈ, ਸਾਰਿਆਂ ਦਾ ਸਹਿਯੋਗ ਹੈ। ਮੰਡੀ ਨਿਵਾਸੀਆਂ ਨੂੰ ਜੀ ਇੱਕ ਖੁਸ਼ਖਬਰੀ ਹੋਰ ਵੀ ਦੇਣਾ ਚਾਹੂੰਗਾ। ਮੰਦਿਰ ਦੇ ਨਾਲ ਇੱਕ ਸਾਡਾ ਜਿਹੜਾ ਲੰਗਰ ਹਾਲ ਬਣ ਰਿਹਾ ਹੈ, ਜਿਸ ਦਾ ਨਾਮ ਹੈ ਆਸ਼ਾ ਰਾਣੀ ਰਾਜਕੁਮਾਰ ਜੀ ਬਾਲਾ ਜੀ ਭਵਨ, ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਜਿਕ ਪ੍ਰੋਗਰਾਮ ਹੈ, ਕੋਈ ਧਾਰਮਿਕ ਪ੍ਰੋਗਰਾਮ ਹੈ, ਕੋਈ ਜਾਗਰਣ ਹੈ ਜਾਂ ਕੋਈ ਭੋਗ ਹੈ, ਉੱਥੇ ਬੜੀ ਉਹ ਸ਼ਰਧਾ ਭਾਵਨਾ ਨਾਲ ਹੋ ਸਕਦਾ ਹੈ। ਤੇ ਇਸ ਨਾਲ ਮੰਡੀ ਨਿਵਾਸੀਆਂ ਨੂੰ ਇੱਕ ਕਹਿ ਲਓ ਵੀ ਸਹੂਲਤ ਵੀ ਮਿਲ ਜੂਗੀ। ਤੇ ਇਹਦਾ ਤੁਸੀਂ ਜਲਦੀ ਦੇਖੋਗੇ ਕੰਮ ਲੈਂਟਰ ਤੱਕ ਪਹੁੰਚ ਚੁੱਕਿਆ ਵੀ, ਜਿਹਦਾ ਛੇਤੀ ਹੀ ਉਦਘਾਟਨ ਕੀਤਾ ਜਾਏਗਾ। ਬਾਲਾ ਜੀ ਦੀ ਕਿਰਪਾ ਚਾਹੀਦੀ ਹੈ, ਸ਼ਾਮ ਬਾਬਾ ਜੀ ਦੀ ਕਿਰਪਾ ਚਾਹੀਦੀ ਹੈ। ਬਾਕੀ ਅਸੀਂ ਸੰਗਤ ਜੀ ਤੋਂ, ਮੰਡੀ ਨਿਵਾਸੀਆਂ ਤੋਂ ਇਹੀ ਉਮੀਦ ਕਰਦੇ ਹਾਂ, ਉਹਨਾਂ ਦਾ ਸ਼ੁਰੂ ਤੋਂ ਹੀ ਬਹੁਤ ਸਹਿਯੋਗ ਰਿਹਾ, ਅੱਗੇ ਵੀ ਉਹਨਾਂ ਦਾ ਮੈਂ ਇਹੀ ਉਮੀਦ ਕਰਦਾ ਕਿ ਇਸ ਤੋਂ ਵੀ ਵੱਧ ਸਹਿਯੋਗ ਰਹੇਗਾ। ਸਾਨੂੰ ਸਹਿਯੋਗ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ, ਇਹ ਇੱਕ ਸਿਫਤ ਹੈ।